ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨੀ ਅੰਦੋਲਨ ਦੀ ਚੜ੍ਹਦੀ ਕਲਾ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤੀ ਅਰਦਾਸ।
ਤੇ ਆਪਾਂ ਇਹਨੇ ਥਾਂ ਨੂੰ ਵੱਖਰਾ ਹੀ ਬਣਾ ਲਈਏ, ਆਪਣਾ ਵੱਖਰਾ ਥਾਂ ਬਣ ਜੇ। ਇਹਨਾਂ ਨੂੰ ਆਹ ਹੁਣ ਤੁਸੀਂ ਲੰਘ ਕੇ ਦਿਖਾਓ ਫਿਰ।
ਜਿਹੜਾ ਕਿ ਨਾਮ ਮਾਰਚ ਕੀ ਨਾਮ ਦਿੱਲੀ ਲੈ ਕੇ ਜਾਓਗੇ, ਬੱਸਾਂ ਟ੍ਰੇਨਾਂ ਦੇ ਵਿੱਚ ਕਿਸ ਤਰ੍ਹਾਂ ਆਖਰ ਜਾਓਗੇ ਜੀ?
ਦੇਖੋ, ਜਿਹੜਾ ਆਪਣਾ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਬਰਸੀ ਤੇ ਆਪਾਂ ਐਲਾਨ ਕੀਤਾ ਹੈਗਾ ਵਾ, ਉਹਦੇ ਤੇ ਆਪਾਂ ਇਹ ਕਿਹਾ ਹੈਗਾ ਵੀ ਸਰਕਾਰ ਕਹਿੰਦੀ ਆ ਵੀ ਦੇਖੋ ਟਰੈਕਟਰ ਟਰੋਲੀਆਂ ਉਹਨਾਂ ਨੂੰ ਸਾਡੇ ਜਿਹੜੇ ਟਰੈਕਟਰ ਟੈਂਕ ਨਜ਼ਰ ਆਉਂਦੇ ਆ, ਜਦ ਕਿ ਸਾਡੀਆਂ ਟਰੈਕਟਰ ਟਰੋਲੀਆਂ ਜਿਹੜੀਆਂ ਵਾ ਉਹ ਇਸ ਕਰਕੇ ਆ ਵੀ ਅਸੀਂ ਉਹਦੇ 'ਚ ਰੋਟੀ ਪਾਣੀ ਜਾਣ ਆਉਣ ਦਾ ਪ੍ਰਬੰਧ ਕੀਤਾ। ਦੇਸ਼ ਦੀਆਂ ਜਿੰਨੀਆਂ ਵੀ ਵੱਡੀਆਂ ਪਾਰਟੀਆਂ ਜਦੋਂ ਰੈਲੀਆਂ ਕਰਦੀਆਂ, ਇਹ ਟਰੈਕਟਰ ਟਰਾਲੀਆਂ ਜਾਂਦੀਆਂ ਵਾ, ਅਸੀਂ ਮੰਡੀ 'ਚ ਲੈ ਕੇ ਦਾਣੇ ਜਾਂਦੇ ਹੈਗੇ, ਸਾਰਾ ਕੰਮ ਹੈਗਾ। ਤਾਂ ਉਹਨਾਂ ਦਾ ਕਹਿਣਾ ਸੀਗਾ ਵੀ ਟਰੈਕਟਰ ਟਰੋਲੀਆਂ ਤੋਂ ਬਗੈਰ ਆ ਜਾਓ। ਤਾਂ ਸਾਡੇ ਜਿਹੜੇ ਦੋਵਾਂ ਮੋਰਚਿਆਂ ਵਿੱਚ ਹੈਗੇ ਆ ਮੋਰਚਿਆਂ ਵਿੱਚ ਧਰਨੇ, ਉਹ ਇਸੇ ਤਰ੍ਹਾਂ ਜਾਰੀ ਰਹਿਣਗੇ। ਅਸੀਂ ਉਦੋਂ ਤੱਕ ਇੱਥੇ ਸਟੇ ਕਰਾਂਗੇ ਜਦੋਂ ਤੱਕ ਸਰਕਾਰ ਸਾਨੂੰ ਖੁੱਲ੍ਹਾ ਰਾਹ ਰਾਹ ਨਹੀਂ ਦਿੰਦੀ ਹੈਗੀ। ਦੂਸਰਾ ਸਾਡਾ ਹੈਗਾ ਵੀ ਜਿਹੜੇ ਸਾਡੇ ਹੋਰ ਸੂਬੇ ਨੇ, ਉਹਨਾਂ ਸੂਬਿਆਂ ਤੋਂ ਜਿਹੜੇ ਟਰੈਕਟਰ ਟਰਾਲੀ ਅਫੋਰਡ ਹੀ ਨਹੀਂ ਕਰ ਸਕਦੇ, ਤੁਰ ਕੇ ਪੈਦਲ ਵੀ ਆ ਸਕਦੇ ਆ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ, ਉਹ ਦੂਸਰੇ ਸੂਬੇ ਸਾਰੇ ਬਾਹਰੋਂ ਜਿਹੜਾ ਵਾ ਛੇ ਮਾਰਚ ਨੂੰ ਦਿੱਲੀ ਵੱਲ ਨੂੰ ਕੂਚ ਕਰਨਗੇ। ਅਸੀਂ ਤਾਂ ਐਲਾਨ ਕਰਤਾ, ਕੇਂਦਰ ਵੱਲੋਂ ਐਲਾਨ ਆਉਣਾ ਚਾਹੀਦਾ ਵੀ ਠੀਕ ਹੈ, ਹੁਣ ਤਾਂ ਤੁਸੀਂ ਗੱਡੀਆਂ ਰਾਹੀਂ ਬੱਸਾਂ ਰਾਹੀਂ ਆ ਰਹੇ ਹੋ, ਸਾਨੂੰ ਤੁਹਾਨੂੰ ਖੁੱਲ੍ਹਾ ਸੱਦਾ ਵੀ ਜੰਤਰ ਮੰਤਰ 'ਤੇ ਆ ਕੇ ਬਹਿ ਜਾਓ। ਇੱਕ ਫਿਰ ਜੰਤਰ ਮੰਤਰ 'ਤੇ ਮੋਰਚਾ ਲੱਗ ਜੂ, ਇੱਕ ਇੱਥੇ ਚੱਲਿਆ ਜਾਊਗਾ। ਹੁਣ ਇਹ ਸਰਕਾਰ ਦੀ ਜਿਹੜੀ ਅਸਲ ਸਾਜ਼ਿਸ਼ ਹੈ ਲੋਕਾਂ ਸਾਹਮਣੇ ਆ ਜੂ ਵੀ ਉਹ ਦੇਸ਼ ਦੇ ਕਿਸਾਨਾਂ ਨੂੰ ਅਸਲ ਵਿੱਚ ਰਾਜਧਾਨੀ ਵਿੱਚ ਜਾਣ ਹੀ ਨਹੀਂ ਦੇਣਾ ਚਾਹੁੰਦੇ ਹੈਗੇ। ਇਹ ਇਹ ਸਮਾਂ ਦੱਸ ਦੇਣਾ।
ਪਰ ਪਰ ਇੱਕ
ਸੰਯੁਕਤ ਕਿਸਾਨ ਮੋਰਚਾ ਸੋਲਾਂ ਤਰੀਕ ਨੂੰ ਅਨਾਉਂਸ ਕਰਦਾ, ਤੁਸੀਂ ਉਸ ਤੋਂ ਪਹਿਲਾਂ ਹੀ ਛੇ ਨੂੰ ਕਰ ਦਿੰਦੇ ਹੋ, ਲੱਗਦਾ ਨਹੀਂ ਕਿ ਵਖਰੇਵਾਂ ਜਿਹਾ ਨਜ਼ਰ ਆ ਰਿਹਾ ਆਪਸ ਵਿੱਚ?
ਨਹੀਂ ਨਹੀਂ, ਇਹ ਸਪੋਕਸਮੈਨ 'ਚ ਹੋ ਸਕਦਾ, ਚੈਨਲ 'ਚ ਸਾਡਾ ਕੋਈ
ਨਹੀਂ,
ਸਰਵਨ ਜੀ, ਸਰਵਨ
ਵਖਰੇਵਾਂ ਨਹੀਂ ਭਰਾ।
ਸਪੋਕਸਮੈਨ 'ਚ ਕੋਈ ਵਖਰੇਵਾਂ ਨਹੀਂ ਜੀ,
ਜੀ, ਸਰਵਨ ਜੀ,
ਨਾ ਨਾ
ਸਪੋਕਸਮੈਨ ਤਾਂ ਕੰਟੀਨਿਊ ਦਿਖਾ ਰਿਹਾ, ਨਜ਼ਰ
ਸਰਵਨ ਜੀ,
ਨਹੀਂ ਨਹੀਂ ਨਹੀਂ,
ਆ ਰਿਹਾ ਲੋਕਾਂ ਨੂੰ।
ਸਰਵਨ ਜੀ, ਇੱਕ ਚੀਜ਼ ਦੱਸ
ਮੈਨੂੰ ਮੈਨੂੰ ਮੈਂ ਫਿਰ ਕਹਿਣਾ ਵੀ ਸਪੋਕਸਮੈਨ 'ਚ ਹੋ ਸਕਦਾ, ਸਾਡੇ ਭਰਾਵਾਂ 'ਚ ਕੋਈ ਵਖਰੇਵਾਂ ਨਹੀਂ। ਜੇ ਹੈਗਾ ਤਾਂ ਅਸੀਂ ਭਰਾਵਾਂ 'ਚ ਬਹਿ ਕੇ ਕਰ ਲਾਂਗੇ। ਮੈਨੂੰ ਨਹੀਂ ਲੱਗਦਾ ਹਰ ਇੱਕ ਜਥੇਬੰਦੀ ਨੂੰ ਆਪਣਾ ਬੋਲਣ ਦਾ ਕਹਿਣ ਦਾ ਹੱਕ ਹੈ, ਆਪਣੇ ਹਿਸਾਬ ਨਾਲ ਕਰ ਲੈਣ।
ਸਰਵਨ ਜੀ, ਹਰਿਆਣਾ ਸਰਕਾਰ ਨੇ ਵੀ ਹੁਣ ਮੋਰਚਾ ਉੱਥੋਂ ਆਪਣੇ ਬੈਰੀਕੇਡ ਪੁੱਟਣੇ ਸ਼ੁਰੂ ਕਰ ਦਿੱਤੇ ਨੇ। ਕਿਸਾਨ ਕਹਿੰਦੇ ਜੀ ਇੱਥੇ ਹੀ ਬਹਿਣਾ। ਕਿਆ ਕਿਸਾਨ ਇੱਥੇ ਹੀ ਬਹਿਣਾ ਸਹੀ ਸਮਝਦੇ ਨੇ? ਕਿਆ ਆਪਣਾ ਇਸ ਗੱਲ ਨੂੰ ਕੀ ਸਮਝਦੇ ਨੇ ਕਿਸਾਨ ਕਿ ਉੱਥੇ ਹੀ ਬਹਿਣਾ ਅਸੀਂ, ਅੱਗੇ ਨਹੀਂ ਜਾਣਾ ਮੋਰਚੇ ਲਈ ਲੈ ਕੇ?
ਦੇਖੋ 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 ਸਪਸ਼ਟ ਹੈ ਵੀ ਜਦੋਂ ਸਰਕਾਰ ਬੈਰੀਕੇਡ ਖੋਲ੍ਹ ਦੂਗੀ ਫਿਰ ਦਿੱਲੀ ਚਲੇ ਜਾਂਗੇ ਪੀਸਫੁਲੀ ਢੰਗ ਨਾਲ।
ਨਹੀਂ, ਉਹ ਤਾਂ ਬੈਰੀਕੇਡ ਖੋਲ੍ਹਦੇ ਪਏ ਨੇ,
ਤਾਂ ਕੋਈ ਨਹੀਂ, ਖੋਲ੍ਹ ਦੇਣਗੇ, ਆਪਾਂ ਦਿੱਲੀ ਚੱਲ ਜਾਂਗੇ ਨਾ, ਮਤਲਬ ਕੋਈ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਉੱਥੇ ਹੀ ਰਹਿਣਾ।
ਜਦੋਂ ਤੱਕ ਸਰਕਾਰ ਡੱਕ ਕੇ ਰੱਖੂ, ਸੜਕ ਬੰਦ ਕਰਕੇ ਰੱਖੂ, ਓਨਾ ਚਿਰ ਬਹਾਂਗੇ। ਫੁੱਟ
ਚੜੂਨੀ ਸਾਹਿਬ ਨਾਲ ਕਿਹੋ ਜਿਹੇ, ਚੜੂਨੀ ਸਾਹਿਬ ਨਾਲ ਕੀ ਗੱਲਬਾਤ ਹੋਈ ਉਧਰ?
ਬਹੁਤ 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 ਵਧੀਆ ਸੰਬੰਧ ਨੇ, ਚੰਗੇ ਸੰਬੰਧ ਨੇ। ਅਗਰ ਤੁਸੀਂ ਦੇਖੋਗੇ ਸਾਰਿਆਂ ਨਾਲ ਚੰਗੇ ਸੰਬੰਧ ਹੋਣਗੇ।
ਹੁਣ ਜਿਹੜੀ ਸ਼ੁਭ ਕਰਨ ਦੇ ਉੱਤੇ ਇੱਕ ਸ਼ਾਇਦ ਭੋਗ ਦੇ ਉੱਤੇ ਇੱਕ ਤੁਹਾਡੀ ਰਣਨੀਤੀ ਬਣੀ ਹੈ, ਉਹਨੂੰ ਲੈ ਕੇ ਕਿਵੇਂ ਕਰੋਗੇ ਉਹਨਾਂ ਨੂੰ?
ਹਾਂ, ਦੇਖੋ, ਇੱਕ ਤਾਂ ਛੇ ਵਾਲੀ ਆ, ਇੱਕ ਦਸ ਤਰੀਕ ਨੂੰ ਪੂਰੇ ਦੇਸ਼ ਭਰ ਦੇ ਵਿੱਚ ਰੇਲਾਂ ਦਾ ਪਹੀਆ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਜਾਮ ਕਰਾਂ।
ਹੁਣ ਤੁਸੀਂ ਅੱਜ ਅਰਦਾਸ ਕੀਤੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ,
ਹਾਂ, ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣ ਹੋਏ ਆ ਵੀ ਉਹ ਮੋਰਚੇ ਦੀ ਚੜ੍ਹਦੀ ਕਲਾ ਕਰੇ, ਮੋਰਚੇ ਨੂੰ ਜਿੱਤ ਵਿੱਚ ਜਿੱਤ ਵਿੱਚ ਬਦਲੇ, ਜਿਹੜੇ ਸਾਡੇ ਜਿਹੜੇ ਵੀ ਕਿਸਾਨ ਜ਼ਖਮੀ ਹੋਏ ਉਹਨਾਂ ਨੂੰ ਸਿਹਤਯਾਬ ਕਰੇ ਔਰ ਮੋਦੀ ਸਰਕਾਰ ਨੂੰ ਜਿਹੜਾ ਵਾ ਉਹ ਸਮੱਤ ਬਖਸ਼ਣ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ, ਕਾਰਪੋਰੇਟ ਦਾ ਖਹਿੜਾ ਛੱਡਣ।
ਜੀ, ਅ, ਹੁਣ ਤੱਕ ਕੋਈ ਸੈਂਟਰ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਤੁਹਾਡੀ ਹੁਣ ਤੱਕ ਗੱਲ ਹੋਈ ਹੈ ਜੀ?
ਹਾਂ, ਦੇਖੋ, ਗੱਲਬਾਤ ਤਾਂ ਚਾਰ ਦੌਰ ਦੀ ਹੋ ਗਈ ਆ, ਅੱਗੇ ਕੋਈ ਸਰਕਾਰ ਦਾ ਲਿਖਤੀ ਪ੍ਰਸਤਾਵ ਹੈ ਨਹੀਂਗਾ।
ਕੋਡ ਆਫ ਕੰਡਕਟ ਲੱਗਣ ਵਾਲਾ ਹੁਣ, ਕਿਆ ਆਸ਼ਵਾਸਨ ਇਹੀ ਨਹੀਂ ਮਿਲੇਗਾ ਕਿ ਹੁਣ ਤਾਂ ਕੋਡ ਆਫ ਕੰਡਕਟ ਲੱਗ ਗਿਆ ਹੈ? ਤਾਂ
ਦੇਖੋ, ਇਸ ਮੋਰਚੇ ਦਾ ਕੋਡ ਆਫ ਕੰਡਕਟ ਨਾਲ ਕੋਈ ਸਬੰਧ ਨਹੀਂ ਹੈ। ਜਿਹੜੀਆਂ ਸਾਡੀਆਂ ਮੰਗਾਂ ਖੇਤੀ ਸੈਕਟਰ ਨੂੰ ਜਿਹੜਾ ਉਤਸ਼ਾਹ ਦੇਣ ਵਾਲੀਆਂ, ਖੇਤੀ ਸੰਕਟ ਨੂੰ ਹੱਲ ਕਰਨ ਵਾਲੀਆਂ, ਲਗਭਗ ਕਹਿ ਲਓ ਅਸੀਂ ਛਿਹੱਤਰ ਸਾਲਾਂ ਤੋਂ ਇਹ ਮੰਗਾਂ 'ਤੇ ਕੰਮ ਕਰ ਰਹੇ ਹਾਂ।
ਹੂੰ
ਕੋਈ ਦੇਸ਼ ਦੀ ਜਥੇਬੰਦੀ ਨਹੀਂ ਜਿਹੜੀ ਇਹ ਨਹੀਂ ਸੀ ਮੰਗਦੀ ਵੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣੇ ਜਾਂ ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ ਜਾਂ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਜਾਂ ਲਖੀਮਪੁਰ ਖੀਰੀ ਦਾ ਇਨਸਾਫ ਜਾਂ ਬਿਜਲੀ ਸੋਧ ਬਿੱਲ ਵੀਹ ਸੌ ਬਿਜਲੀ ਬਿੱਲ ਜਿਹੜਾ ਵੀਹ ਸੌ ਤੇਈ ਆ, ਠੀਕ ਹੈ, ਇਹਨਾਂ ਸਾਰੀਆਂ ਮੰਗਾਂ 'ਤੇ।
ਵੀ ਸਰ
ਤੋਂ ਦੇਖੋ, ਸਰਕਾਰ ਅੱਜ ਮੰਗ ਲਵੇ, ਕੋਈ ਅਣਖ ਦਾ ਸਵਾਲ ਨਹੀਂ ਵੀ ਲਗਾਤਾਰ ਬੈਠੇ ਰਹਿਣਾ, ਮੋਰਚਾ ਲਾਉਣਾ, ਅੱਜ ਉੱਠ ਜਾਂਗੇ। ਸਰਕਾਰ ਸਾਲ ਨਾ ਮੰਨੇ, ਸਰਕਾਰ ਦੋ ਸਾਲ ਨਾ ਮੰਨੇ, ਸਰਕਾਰ ਦੀ ਮਰਜ਼ੀ ਹੈ। ਹੁਣ ਸਰਕਾਰ ਨੇ ਕਿੰਨਾ ਚਿਰ ਸਾਨੂੰ ਭਾਲਣਾ, ਅਸੀਂ ਉਨਾ ਚਿਰ ਬਹਿਵਾਂਗੇ, ਕਿਉਂਕਿ ਸਾਡੀ ਸਮੱਸਿਆ ਇਹ ਹੈ ਨਾ ਵੀ ਸਾਡੇ ਇੱਕ ਸੌ ਅਠਾਰਾਂ ਕਿਸਾਨ ਤੇ ਖੇਤ ਮਜ਼ਦੂਰ ਰੋਜ਼ ਖੁਦਕੁਸ਼ੀਆਂ ਕਰ ਰਹੇ, ਮੌਤ ਦੇ ਮੂੰਹ 'ਚ ਤਾਂ ਅਸੀਂ ਵੈਸੇ ਵੀ ਜਾ ਰਹੇ ਹਾਂ। ਤਾਂ ਭਈ ਅੰਦੋਲਨ ਜਦੋਂ ਕੋਈ ਮਰਦਾ, ਜਦੋਂ ਆਪਣੀ ਹੋਂਦ ਵਾਸਤੇ ਹਰ ਇੱਕ ਬੰਦਾ ਅੰਦੋਲਨ ਕਰਦਾ, ਤਾਂ ਹੋਂਦ ਦੀ ਲੜਾਈ ਹੈ ਖੇਤੀ ਸੈਕਟਰ ਦੀ। ਜਿਵੇਂ ਡਬਲਯੂ ਟੀ ਓ ਦੀ ਨੀਤੀ ਆ, ਉਹ ਕਿਸਾਨਾਂ ਦੀ ਖੁੱਲ੍ਹੀ ਮੰਡੀ ਨੂੰ ਕਹਿੰਦੀ ਹੈਗੀ ਆ। ਔਰ ਤੁਸੀਂ ਜੇ ਜਿਹੜਾ ਮਾਡਲ ਇਹ ਲੈ ਕੇ ਆਇਆ ਯੂਰਪ ਦਾ ਮਾਡਲ, ਉੱਨੀ ਸੌ ਸੱਤਰ ਵਿੱਚ ਯੂਰਪ ਦੀ ਕੁੱਲ ਆਬਾਦੀ ਦਾ ਪੰਦਰਾਂ ਪਰਸੈਂਟ ਕਿਸਾਨ ਸੀ, ਅੱਜ ਉਹ ਇੱਕ ਸਵਾ ਪਰਸੈਂਟ ਆ। ਤਾਂ ਖੇਤੀ ਤੋਂ ਬਾਹਰ ਕਰਤੇ, ਸਾਨੂੰ ਵੀ ਖੇਤੀ ਚੋਂ ਬਾਹਰ ਕਰਨਾ।
ਹੂੰ
ਸੋ ਹੋਂਦ ਦੀ ਲੜਾਈ ਆ ਸਾਡੀ, ਅਸੀਂ ਲੜਾਂਗੇ।
ਮੈਂ ਕਿਹਾ
ਜਾਖੜ ਜਾਖੜ ਸਾਹਿਬ ਕਹਿੰਦੇ ਨੇ ਕਿ ਅਠਾਈ ਫਸਲਾਂ ਤੇ ਐਮਐਸਪੀ ਮੰਗਦੇ ਨੇ, ਜਦਕਿ ਪੰਜਾਬ ਦੇ ਵਿੱਚ ਤਾਂ ਹੁੰਦੀਆਂ ਹੀ ਤਿੰਨ ਫਸਲਾਂ ਨੇ, ਫਿਰ ਕਿਹੜੀ ਮੰਗ ਹੈ ਜਿਹੜੀ ਅਠਾਈ ਫਸਲਾਂ ਤੇ ਤੱਕ ਅੜੀ ਹੋਈ ਹੈ?
ਦੇਖੋ, ਜਾਖੜ ਸਾਹਿਬ ਜਿਹੜੇ ਲਹੂ ਨਾਲ ਹੱਥ ਸਾਡੇ ਰੰਗੇ ਨੇ ਨਾ ਭਾਜਪਾ ਦੇ, ਉਹ ਚਾਹੁੰਦੇ ਵੀ ਧੁੱਪ ਜਾਣ, ਉਹ ਧੁੱਪਣੇ ਨਹੀਂ ਹੈਗੇ। ਜੇ ਜਾਖੜ ਸਾਹਿਬ ਨੂੰ ਪਤਾ ਹੋਵੇ ਵੀ ਉਹ ਜਦੋਂ ਹਰਾ ਇਨਕਲਾਬ ਆਇਆ, ਝੋਨਾ ਲਵਾਇਆ ਕਿਹਨਾਂ ਨੇ ਆ, ਉਹ ਦੇਖਣ ਨਾ, ਸਰਕਾਰਾਂ ਨੇ ਲਵਾਇਆ। ਉਦੋਂ ਪਹਿਲੋਂ ਜਾਖੜ ਸਾਹਿਬ ਵੇਖਣ ਵੀ ਕਿਹੜੀ ਫਸਲ ਇਹਨਾਂ ਤੇਈਆਂ ਚੋਂ ਸਾਡੇ ਪੰਜਾਬ 'ਚ ਨਹੀਂ ਹੁੰਦੀ। ਅਸੀਂ ਇਹੀ ਫਸਲਾਂ ਬੀਜਦੇ ਹੁੰਦੇ ਸੀ, ਸਾਡਾ ਮਾਡਲ ਜਿਹੜਾ ਖੇਤੀ ਦਾ ਡਿਵਰਸੀਫਿਕੇਸ਼ਨ ਦਾ ਹੁੰਦਾ ਸੀਗਾ। ਔਰ ਜਦੋਂ ਦਾ ਹਰਾ ਇਨਕਲਾਬ ਆਇਆ, ਸਾਡੇ ਹਰੇ ਇਨਕਲਾਬ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਦੇ ਸਿਰ ਕਰਜ਼ਾ ਵੇਖ ਲਓ ਕਿੰਨਾ ਕੁ ਹੁੰਦਾ ਸੀ, ਇੰਨੇ ਕਰਜ਼ੇ ਨਹੀਂ ਸੀ ਹੁੰਦੇ ਹੈਗੇ, ਠੀਕ ਆ। ਪਰ ਜਦੋਂ ਦਾ ਹਰਾ ਇਨਕਲਾਬ ਆਇਆ, ਜਦੋਂ ਦਾ ਕਾਰਪੋਰੇਟ ਮਾਡਲ ਆਇਆ, ਸਾਡੇ ਸਿਰ ਤੇ ਕਰਜ਼ੇ ਵਧੇ, ਅਸੀਂ ਖੁਦਕੁਸ਼ੀ ਵਾਲੇ ਰਾਹ ਪਏ।
ਪੰਜਾਬ ਸਰਕਾਰ ਕਹਿੰਦੀ ਹੈ।
ਲਾਸਟ ਸਵਾਲ ਹੈ ਸਰਵਨ ਜੀ ਕਿ ਤੁਹਾਡਾ ਮੋਰਚਾ ਉੱਥੇ ਸਟੈਂਡ ਹੈ, ਕੋਡ ਆਫ ਕੰਡਕਟ ਲੱਗ ਜਾਏਗਾ, ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਤੁਹਾਡਾ ਮੋਰਚਾ ਸਰਕਾਰ ਕੋਈ ਉਹਦੇ ਬਾਰੇ ਨਹੀਂ ਕਰ ਪਾਏਗੀ, ਉਨੀ ਚਿਰ ਤੱਕ ਮੋਰਚਾ ਉੱਥੇ ਹੀ ਲੱਗਾ ਰਹੇਗਾ ਕੋਡ ਆਫ ਕੰਡਕਟ 'ਚ ਵੀ ਅਗਲੀ ਸਰਕਾਰ ਆਉਣ ਤੱਕ।
ਦੇਖੋ, ਸਾਡੇ ਅੰਦੋਲਨ ਨੂੰ ਕਦੋਂ ਦਾ, ਅਸੀਂ ਅੰਦੋਲਨ ਤਾਂ ਅੱਡ ਅੱਡ ਰੂਪ 'ਚ ਕਰਦੇ ਰਹਿੰਦੇ ਹਾਂ।
ਜੇ ਸਾਨੂੰ ਤਿੰਨ ਮਹੀਨੇ ਬਹਿ ਕੇ ਸਾਡੇ ਮੰਗਾਂ ਦੀ ਪ੍ਰਾਪਤੀ ਹੋ ਜਾਵੇ, ਸਾਡੇ ਲਈ ਕੀ ਮਾੜਾ ਹੈਗਾ? ਐਡਾ ਵੱਡਾ ਅੰਦੋਲਨ ਚੱਲ ਰਿਹਾ, ਠੀਕ ਹੈ ਜੀ, ਅਸੀਂ ਅਸੀਂ ਅੰਦੋਲਨ ਨੂੰ ਕਿਉਂ ਵਾਪਸ ਲਾਂਗੇ? ਅਸੀਂ ਆਪਣੇ ਅੰਦੋਲਨ ਲਈ ਜਿਹੜੀ ਪੰਜਾਬ ਜਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਹੋਂਦ ਦੀ ਲੜਾਈ ਆ। ਹੁਣ ਦੇਖੋ, ਸਾਰੇ ਸੈਕਟਰ ਇਹਨਾਂ ਖਾ ਲਏ, ਦੂਰ ਸੰਚਾਰ ਦਾ ਖੇਤਰ ਖਾ ਲਿਆ, ਪਬਲਿਕ ਸੈਕਟਰ ਦੇ ਵਿੱਚ ਬਿਜਲੀ ਸੈਕਟਰ ਖਾ ਲਿਆ, ਇਹ ਤੋਂ ਅਗਾਂਹ ਬੀਜ ਸੈਕਟਰ ਉਹਨਾਂ ਦੇ ਹੱਥ ਵਿੱਚ ਚਲਾ ਗਿਆ, ਆਵਾਜਾਈ ਦੇ ਸੰਸਾਧਨ ਸਾਰੇ ਉਹਨਾਂ ਦੇ, ਖਣਨ ਖੇਤਰ, ਕੱਲਾ ਖੇਤੀ ਸੈਕਟਰ ਬਚਿਆ ਜਿਹਦੀ ਜੰਗ ਚੱਲ ਰਹੀ। ਤੇ ਅਸੀਂ ਖੇਤੀ ਸੈਕਟਰ ਨੂੰ, ਕਾਰਪੋਰੇਟ ਨੂੰ ਕਿਉਂ ਹੜੱਪਣ ਦਾਂਗੇ? ਲੜਾਂਗੇ ਉਹਨਾਂ ਨਾਲ, ਸੰਘਰਸ਼ ਕਰਾਂਗੇ।